ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਦੁਨੀਆ ਦੀਆਂ ਮੁੱਖ ਖਬਰਾਂ ਤੇ। ਅੱਜ ਭਾਰਤ ਦਾ ਅਠੱਤਰਵਾਂ ਆਜ਼ਾਦੀ ਦਿਹਾੜਾ। ਪੀਐਮ ਮੋਦੀ ਨੇ ਲਗਾਤਾਰ ਗਿਆਰ੍ਹਵੀਂ ਵਾਰ ਲਾਲ ਕਿਲੇ ਤੋਂ ਲਹਿਰਾਇਆ ਕੌਮੀ ਝੰਡਾ। ਸਭ ਤੋਂ ਪਹਿਲਾਂ ਰਾਜਘਾਟ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮਹਾਤਮਾ ਗਾਂਧੀ ਦੀ ਸਮਾਧੀ ਤੇ ਫੁੱਲ ਚੜਾ ਦਿੱਤੀ ਸ਼ਰਧਾਂਜਲੀ। ਲਾਲ ਕਿਲੇ ਤੇ ਹੈਲੀਕਾਪਟਰ ਤੋਂ ਹੋਈ ਫੁੱਲਾਂ ਦੀ ਵਰਖਾ, ਇੱਕੀ ਤੋਪਾਂ ਦੀ ਦਿੱਤੀ ਗਈ ਸਲਾਮੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਪੇਸ਼ ਕੀਤਾ ਵਿਕਸਿਤ ਭਾਰਤ ਦਾ ਵਿਜ਼ਨ। ਇੱਕ ਹਜ਼ਾਰ ਸੈਂਤੀ ਸੈਨਿਕਾਂ ਨੂੰ ਮਿਲੇ ਬਹਾਦਰੀ ਤੇ ਸੇਵਾ ਮੈਡਲ। ਛੇ ਹਜ਼ਾਰ ਵਿਸ਼ੇਸ਼ ਮਹਿਮਾਨਾਂ ਵਿੱਚ ਕਿਸਾਨ, ਨੌਜਵਾਨ ਅਤੇ ਔਰਤਾਂ ਵੀ ਹਨ ਸ਼ਾਮਲ। ਦਿੱਲੀ ਵਿਖੇ ਸਮਾਗਮ ਵਿੱਚ ਇਸ ਵਾਰ ਭਾਰਤੀ ਓਲੰਪਿਕ ਟੀਮ, ਬੀਆਰਓ ਕਰਮਚਾਰੀ ਅਤੇ ਲੱਖਪਤੀ ਦੀਦੀ ਵਿਸ਼ੇਸ਼ ਮਹਿਮਾਨ ਵਜੋਂ ਹੋਏ ਸ਼ਾਮਲ। ਆਜ਼ਾਦੀ ਦਿਵਸ ਦੇ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੀਜੇ ਕਾਰਜਕਾਲ ਦਾ ਪਹਿਲਾ ਸੰਬੋਧਨ, ਸਰਕਾਰ ਦੀਆਂ ਹੁਣ ਤੱਕ ਦੀਆਂ ਉਪਲਬਧੀਆਂ ਦਾ ਲੇਖਾ ਜੋਖਾ ਕੀਤਾ ਪੇਸ਼। ਭਾਸ਼ਣ ਵਿੱਚ ਬੋਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੀਜੇ ਟਰਮ ਵਿੱਚ ਤਿੰਨ ਗੁਣਾ ਕੰਮ ਕਰ ਦੇਸ਼ ਦੇ ਸੁਪਨਿਆਂ ਨੂੰ ਕਰਾਂਗਾ ਪੂਰਾ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਰਾਸ਼ਟਰ ਨੂੰ ਸੰਬੋਧਨ, ਬੋਲੇ ਆਜ਼ਾਦੀ ਦਿਹਾੜੇ ਵਿੱਚ ਹਿੱਸਾ ਲੈਣ ਵਾਲੇ ਸਾਰੇ ਦੇਸ਼ਵਾਸੀ ਸਾਡਾ ਪਰਿਵਾਰ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਕਿਹਾ, ਸਾਡੇ ਅੰਨਦਾਤਾ ਕਿਸਾਨਾਂ ਨੇ ਉਮੀਦਾਂ ਨਾਲੋਂ ਬਿਹਤਰ ਖੇਤੀ ਉਤਪਾਦਨ ਨੂੰ ਬਣਾਇਆ ਯਕੀਨੀ। ਰਾਸ਼ਟਰਪਤੀ ਨੇ ਕਿਹਾ, ਸਾਰੇ ਭਾਰਤੀ ਇੱਕ ਰਾਸ਼ਟਰ ਦੇ ਰੂਪ ਵਿੱਚ ਇਕਜੁੱਟ ਹੋ ਕੇ ਵਧ ਰਹੇ ਅੱਗੇ। ਆਜ਼ਾਦੀ ਦਿਹਾੜੇ ਮੌਕੇ ਤੇ ਦਿੱਲੀ ਦੇ ਇੰਡੀਆ ਗੇਟ ਤੋਂ ਮੁੰਬਈ ਦੇ ਛਤਰਪਤੀ ਸ਼ਿਵਾਜੀ ਟਰਮੀਨਸ ਤੱਕ ਤਿਰੰਗੀਆਂ ਲਾਈਟਾਂ ਨਾਲ ਪ੍ਰਕਾਸ਼ਮਾਨ ਹੋਈਆਂ ਨੌ ਇਮਾਰਤਾਂ। ਕੋਲਕਾਤਾ ਰੇਪ ਮਰਡਰ ਮਾਮਲੇ 'ਚ ਮੈਡੀਕਲ ਕਾਲਜ ਵਿੱਚ ਵੜੀ ਭੀੜ ਨੇ ਕੀਤੀ ਪੱਥਰਬਾਜ਼ੀ ਅਤੇ ਭੰਨ ਤੋੜ, ਪੁਲਿਸ ਨੇ ਕੀਤਾ ਲਾਠੀਚਾਰਜ, ਅਥਰੂ ਗੈਸ ਦੇ ਗੋਲੇ ਵੀ ਦਾਗੇ। ਕੋਲਕਾਤਾ ਘਟਨਾ ਤੇ ਰਾਹੁਲ ਗਾਂਧੀ ਅਤੇ ਮਮਤਾ ਬੈਨਰਜੀ ਹੋਏ ਆਮੋ ਸਾਹਮਣੇ, ਇੱਕ ਦੂਜੇ ਤੇ ਕੀਤੇ ਤਿੱਖੇ ਹਮਲੇ। ਰਾਹੁਲ ਗਾਂਧੀ ਨੇ ਕਿਹਾ, ਮੈਡੀਕਲ ਕਾਲਜ ਵਰਗੀ ਥਾਂ ਤੇ ਡਾਕਟਰ ਹੀ ਨਹੀਂ ਸੁਰੱਖਿਅਤ ਤਾਂ ਮਾਪੇ ਕਿਸ ਆਧਾਰ ਤੇ ਆਪਣੀ ਧੀਆਂ ਦੀ ਪੜ੍ਹਾਈ ਤੇ ਕਰਨ ਭਰੋਸਾ। ਮਮਤਾ ਬੈਨਰਜੀ ਨੇ ਬੀਜੇਪੀ ਤੇ ਕਾਂਗਰਸ ਤੇ ਬੋਲਿਆ ਹਮਲਾ, ਡਾਕਟਰਾਂ ਨੂੰ ਹੜਤਾਲ ਕਰਨ ਦੀ ਕੀਤੀ ਅਪੀਲ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਿਹਾ, ਭਾਜਪਾ ਸਰਕਾਰ 'ਚ ਬੇਰੁਜ਼ਗਾਰੀ ਸਭ ਤੋਂ ਵੱਡਾ ਸਰਾਪ, ਦੋ ਕਰੋੜ ਨੌਕਰੀਆਂ ਦਾ ਬਿਆਨ ਮਹਿਜ ਧੋਖਾ। ਦੇਸ਼ ਦੀਆਂ ਉਮੀਦਾਂ ਨੂੰ ਵੱਡਾ ਝਟਕਾ, ਆਰਬਿਟ੍ਰੇਸ਼ਨ ਕੋਰਟ ਨੇ ਵਿਨੇਸ਼ ਫੋਗਾਟ ਦਾ ਮਾਮਲਾ ਕੀਤਾ ਰੱਦ, ਨਹੀਂ ਮਿਲੇਗਾ ਸਿਲਵਰ ਮੈਡਲ। ਜੰਮੂ ਕਸ਼ਮੀਰ ਦੇ ਡੋਡਾ ਵਿੱਚ ਸੁਰੱਖਿਆ ਬਲਾਂ ਅਤੇ ਅੱਤਵਾਦੀਆਂ ਵਿਚਾਲੇ ਮੁੱਠਭੇੜ ਜਾਰੀ, ਫੌਜ ਦਾ ਕੈਪਟਨ ਸ਼ਹੀਦ, ਤਿੰਨ ਅੱਤਵਾਦੀ ਮਾਰੇ ਗਏ। ਝਾਰਖੰਡ ਨੂੰ ਕੇਂਦਰ ਤੋਂ ਮਿਲੇਗਾ ਇੱਕ ਦਸ਼ਮਲਵ ਤਿੰਨ ਛੇ ਲੱਖ ਕਰੋੜ ਰੁਪਏ ਦਾ ਬਕਾਇਆ, ਹੇਮੰਤ ਸੋਰੇਨ ਨੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਦੱਸਿਆ ਇਤਿਹਾਸਕ। ਸੰਜੇ ਕੁਮਾਰ ਮਿਸ਼ਰਾ ਦੀ ਥਾਂ ਰਾਹੁਲ ਨਵੀਨ ਹੋਣਗੇ ਈਡੀ ਦੇ ਨਵੇਂ ਡਾਇਰੈਕਟਰ।
ਜੰਮੂ ਕਸ਼ਮੀਰ ਵਿੱਚ ਫੌਜ ਨੇ ਚਰਵਾਹੇ ਮੋਡਿਊਲ ਦੇ ਨੌ ਲੋਕਾਂ ਨੂੰ ਕੀਤਾ ਕਾਬੂ, ਅੱਤਵਾਦੀਆਂ ਨੂੰ ਘਾਟੀ ਵਿੱਚ ਰਹਿਣ, ਖਾਣ ਅਤੇ ਜੰਗਲ ਵਿੱਚ ਲੁਕਣ ਦੀ ਦਿੰਦੇ ਸਨ ਸਿਖਲਾਈ। ਅਸਾਮ ਵਿੱਚ ਪਹਿਲੀ ਵਾਰ ਬੰਗਲਾਦੇਸ਼ੀ ਨੂੰ ਸੀ ਏ ਏ ਤਹਿਤ ਮਿਲੀ ਨਾਗਰਿਕਤਾ, ਹਮਲੇ ਤੋਂ ਪਰੇਸ਼ਾਨ ਹੋ ਕੇ ਭਾਰਤ ਵਿੱਚ ਲਈ ਸੀ ਸ਼ਰਨ। ਯੂਕਰੇਨ ਨੇ ਰੂਸ ਦੇ ਚਾਰ ਹਵਾਈ ਅੱਡਿਆਂ ਤੇ ਕੀਤਾ ਡਰੋਨ ਹਮਲਾ, ਭਾਰਤੀਆਂ ਲਈ ਐਡਵਾਈਜ਼ਰੀ ਹੋਈ ਜਾਰੀ। ਛੱਤੀਸਗੜ੍ਹ ਵਿੱਚ ਸੁਰੱਖਿਆ ਬਲਾਂ ਦੀ ਵੱਧ ਰਹੀ ਮੌਜੂਦਗੀ, ਬਸਤਰ ਵਿੱਚ ਹਰ ਨੌ ਨਾਗਰਿਕਾਂ ਪਿੱਛੇ ਇੱਕ ਸੁਰੱਖਿਆ ਕਰਮਚਾਰੀ ਤੈਨਾਤ। ਇੱਕੀ ਸੂਬਿਆਂ ਵਿੱਚ ਭਾਰੀ ਬਾਰਿਸ਼ ਦਾ ਅਲਰਟ, ਜੈਪੁਰ ਵਿੱਚ ਰੇਲਵੇ ਟਰੈਕ ਵੀ ਡੁੱਬਿਆ, ਝਾਰਖੰਡ ਵਿੱਚ ਅਸਮਾਨੀ ਬਿਜਲੀ ਡਿੱਗਣ ਕਾਰਨ ਤਿੰਨ ਖਿਡਾਰੀਆਂ ਦੀ ਹੋਈ ਮੌਤ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ jagbani ਟੀਵੀ ਨਾਲ।